ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਾਰਟੀ ਉਮੀਦਵਾਰ ਮਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਖਰੜ ਵਿਖੇ ਪਾਰਟੀ ਵਲੰਟੀਅਰਾਂ ਦੇ ਨਾਲ ਰੋਡ ਸ਼ੋਅ ਕੱਢਿਆ। ਦੱਸਦੇ ਕਿ ਸੀਐਮ ਮਾਨ ਨੇ ਕਿਹਾ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਲੋਕਾਂ 'ਚ ਭਾਰੀ ਉਤਸ਼ਾਹ ਅਤੇ ਜੋਸ਼ ਦੇਖਣ ਨੂੰ ਮਿਲਿਆ, ਜਿਸ ਤੋਂ ਸਾਬਤ ਹੋ ਗਿਆ ਕਿ ਇਸ ਵਾਰ ਲੋਕ ਰਿਕਾਰਡ ਤੋੜ ਵੋਟਾਂ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਜਿਤਾਉਣਗੇ। ਤੇ ਉਹਨਾਂ ਦੇ ਜੋਸ਼, ਜਜ਼ਬੇ ਅਤੇ ਇਨਕਲਾਬ ਦੇ ਨਾਅਰਿਆਂ ਨੂੰ ਮਨ ਨੂੰ ਦੁੱਗਣੀ ਖੁਸ਼ੀ ਅਤੇ ਤਸੱਲੀ ਦਿੱਤੀ ਹੈ। ਉੱਥੇ ਸੀਐਮ ਮਾਨ ਨੇ ਕਿਹਾ ਕਿ ਲੋਕ ਸਭਾ ਦੀਆਂ ਚੋਣਾਂ ਜਾਂ ਵਿਧਾਨ ਸਭਾ ਦੀਆਂ, ਖਰੜ ਵਾਲੇ ਹਮੇਸ਼ਾ ਮੋਹਰੀ ਰਹੇ ਨੇ। ਤੇ ਉੱਥੇ ਉਹਨਾਂ ਕਿਹਾ ਕਿ ਮੇਰੇ ਸਾਹਮਣੇ ਪੰਜਾਬ ਲੁੱਟਿਆ ਜਾ ਰਿਹਾ ਸੀ, ਜਿਸ ਦਾ ਕਿ ਮੈਨੂੰ ਬਹੁਤ ਦਰਦ ਸੀ, ਤਾਂ ਹੀ ਮੈਂ ਰਾਜਨੀਤੀ ਦੇ ਵਿੱਚ ਆਇਆ, ਤਾਂ ਮੈਨੂੰ ਜਿਹੜੀ ਕਿ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਤਾਂ ਤੁਹਾਡੇ ਪਿਆਰ ਦਾ ਕਰਜ਼ਾ ਮੋੜਨ ਵਾਸਤੇ ਅਸੀਂ ਪਿਛਲੇ ਦੋ ਸਾਲਾਂ ਦੇ ਵਿੱਚ ਲੋਕ ਪੱਖੀ ਕੰਮ ਕੀਤੇ ਨੇ। ਤੇ ਦੂਜੇ ਪਾਸੇ ਦਸ ਸਾਲਾਂ ਤੋਂ ਪ੍ਰਧਾਨ ਮੰਤਰੀ ਰਹਿ ਕੇ ਵੀ ਮੰਗਲ ਸੂਤਰ ਖੋਹੇ ਜਾਣ ਦੇ ਡਰਾਵੇ ਦੇ ਕੇ ਜਿਹੜੇ ਕਿ ਵੋਟ ਮੰਗੇ ਜਾ ਰਹੇ ਨੇ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਅੱਜ ਖਰੜ ਕਸਬੇ ਦੇ ਵਿੱਚ ਆਏ ਆ। ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਖਰੜ ਪੈਂਦਾ ਤੇ ਖਰੜ ਵੱਲ ਜਦੋਂ ਵੀ ਆਇਆ, ਦੁੱਗਣਾ ਤੇ ਵਾਪਸ ਮੋੜਿਆ ਖਰੜ ਵਾਲਿਆਂ ਨੇ। ਔਰ ਭਾਵੇਂ ਉਹ ਐਮਐਲਏ ਦੀਆਂ ਇਲੈਕਸ਼ਨਾਂ ਹੋਣ, ਭਾਵੇਂ ਉਹ ਲੋਕ ਸਭਾ ਦੀਆਂ ਹੋਣ, ਖਰੜ ਵਾਲੇ ਹਮੇਸ਼ਾ ਮੋਹਰੀ ਰਹੇ ਨੇ। ਆ ਮੁੰਡਾ ਇੱਕ ਉਹ ਲਿਖੀ ਫਿਰਦਾ ਪੁਆਧ ਵਾਲੇ, ਇਹ ਪੁਆਧ ਵਾਲੇ ਜਿਹੜੇ ਨੇ, ਇਹ ਜਿੱਥੇ ਖੜ ਗਏ ਖੜ ਗਏ ਬਸ। ਸੋ ਇਹ ਮਲਵਿੰਦਰ ਸਿੰਘ ਕੰਗ ਤੁਹਾਡੇ ਉਮੀਦਵਾਰ ਨੇ, ਪਿਛਲੀ ਗੱਡੀ 'ਚ ਤੁਹਾਡੇ ਐਮਐਲਏ ਸਾਹਿਬਾਨ ਨੇ, ਮੈਡਮ ਅਨਮੋਲ ਗਗਨ ਮਾਨ ਜੀ ਚਮਕੌਰ ਸਾਹਿਬ ਤੋਂ, ਜਿਹੜੇ ਸਾਡੇ ਐਮਐਲਏ ਡਾਕਟਰ ਚੰਨੀ ਜੀ, ਔਰ ਸਾਡੇ ਆਮ ਆਦਮੀ ਪਾਰਟੀ ਦੇ ਖਰੜ ਦੇ, ਕੁਰਾਲੀ ਦੇ, ਮੋਹਾਲੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਜਿੰਨੀ ਭਾਰੀ ਗਿਣਤੀ ਤੁਸੀਂ ਆਏ ਹੋ, ਮੈਨੂੰ ਲੱਗਦਾ ਤੁਸੀਂ ਕੰਮ ਤਾਂ ਨਿਬੇੜੀ ਬੈਠੇ ਹੋ, ਬਸ ਹੁਣ ਤਾਂ ਤਰੀਕ ਦਾ ਇੰਤਜ਼ਾਰ ਕਰਦੇ ਹੋ ਬਸ। ਕੱਲ ਮੈਂ ਗੁਜਰਾਤ ਗਿਆ ਸੀ, ਤੁਸੀਂ ਦੇਖਿਆ ਹੋਣਾ, ਕੱਲ ਮੈਂ ਗੁਜਰਾਤ ਗਿਆ ਸੀ, ਗੁਜਰਾਤ 'ਚ ਵੀ ਇਹੀ ਹਾਲ ਹੈ। ਮੈਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਮੈਂ ਪੰਜਾਬ 'ਚ ਆਂ ਜਾਂ ਗੁਜਰਾਤ 'ਚ ਆਂ, ਇਹੀ ਨਾਰੇ ਗੁਜਰਾਤ 'ਚ ਲੱਗ ਰਹੇ ਸੀ ਇਨਕਲਾਬ ਜਿੰਦਾਬਾਦ ਦੇ। ਸੋ ਵੀਰੋ, ਤੁਹਾਡੇ ਵਰਗੇ ਆ, ਤੁਹਾਡੇ 'ਚ ਹੀ ਰਹਿੰਦੇ ਆ, ਮਿਹਨਤ ਤੋਂ ਕਦੇ ਭੱਜੇ ਨਹੀਂ, ਨਹੀਂ ਤਾਂ ਮੁੱਖ ਮੰਤਰੀ ਨਿਕਲਦੇ ਹੀ ਨਹੀਂ ਘਰੋਂ। ਨਾਲੇ ਦੋ ਸੌ ਢਾਈ ਸੌ ਫਾਈਲਾਂ ਸਾਈਨ ਕਰਕੇ ਆਇਆ, ਨਾਲੇ ਚਾਰ ਪੰਜ ਮੀਟਿੰਗਾਂ ਕਰਕੇ ਆਇਆ, ਫਿਰ ਇੱਥੇ ਆਇਆ, ਹੁਣ ਫਿਰ ਜਾ ਕੇ ਟੈਲੀਵਿਜ਼ਨ ਤੇ ਰਾਤ ਨੂੰ ਲਾਈਵ ਇੰਟਰਵਿਊ ਕਰਨੀ ਹੈ, ਕਿਉਂਕਿ ਜ਼ਿੰਮੇਵਾਰੀਆਂ ਵੱਧ ਗਈਆਂ। ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਅੰਦਰ ਕਰਤਾ, ਇਹਨਾਂ ਨੂੰ ਲੱਗਿਆ ਕਿ ਸ਼ਾਇਦ ਉਸ ਬੰਦੇ ਨੂੰ ਅੰਦਰ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ, ਪਰ ਇਹਨਾਂ ਨੂੰ ਇਹ ਪਤਾ ਨਹੀਂ ਕਿ ਭਾਈ ਪੰਜਾਬ ਵਾਲੇ ਇਸ ਬੰਦੇ ਦੇ ਨਾਲ ਹੈ, ਪੰਜਾਬ ਵਾਲੇ ਜਿੱਥੇ ਖੜ ਗਏ ਖੜ ਗਏ ਫਿਰ।
ਮੈਂ ਆਪ ਤਾਂ ਪੈਸੇ ਦੇਖੋ ਵੀਰੋ ਕਮਾਉਣੇ ਨਹੀਂ, ਮੈਂ ਤਾਂ ਪੈਸੇ ਪੂਸੇ ਕਮਾਉਣ ਵਾਲਾ ਕੰਮ ਤਾਂ ਛੱਡੀ ਫਿਰਦਾ ਮੈਂ। ਉਹਦਾ ਜੇ ਕਮਾਉਣੇ ਹੁੰਦੇ ਮੈਂ ਫਿਲਮਾਂ ਟੀਵੀਆਂ ਚੋਂ ਜਿੰਨੇ ਮਰਜ਼ੀ ਕਮਾ ਲੈਂਦਾ, ਪਰ ਮੈਨੂੰ ਦਰਦ ਇਹ ਹੈ ਕਿ ਮੇਰੇ ਸਾਹਮਣੇ ਪੰਜਾਬ ਮਰ ਰਿਹਾ ਸੀ, ਮੇਰੇ ਸਾਹਮਣੇ ਪੰਜਾਬ ਲੁੱਟਿਆ ਜਾ ਰਿਹਾ ਸੀ, ਤਾਂ ਮੈਥੋਂ ਰਿਹਾ ਨਹੀਂ ਗਿਆ। ਮੈਂ ਕਿਹਾ ਕੈਸਟਾਂ, ਕਮੇਡੀ ਜਾਂ ਸੀਡੀਆਂ ਕੱਢ ਕੇ ਚਲਾ ਜਾਵਾਂਗੇ ਦੁਨੀਆ ਤੋਂ, ਕੀ ਕੀਤਾ ਆਏ ਜੇ ਹਜੇ ਨਾ ਆਏ, ਕੁਛ ਤਾਂ ਕਰਕੇ ਜਾਈਏ। ਸੋ ਤਾਂ ਕਰਕੇ ਮੈਂ ਰਾਜਨੀਤੀ ਚ ਆਇਆ। ਤੁਸੀਂ ਇੰਨਾ ਪਿਆਰ ਦਿੱਤਾ ਕਿ ਐਡੇ ਵੱਡੇ ਅਹੁਦੇ ਤੇ ਬਿਠਾਤਾ ਕਿ ਮੈਂ ਜੇ ਅੱਜ ਸੱਤ ਜਨਮ ਵੀ ਅੱਜ ਤੋਂ ਬਾਅਦ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰਨ ਲੱਗ ਜਾਂ, ਸੱਤ ਜਨਮ ਵੀ ਥੋੜੇ ਹੋਣਗੇ ਤੁਹਾਡਾ ਪਿਆਰ ਦਾ ਕਰਜ਼ਾ ਮੋੜਨ ਵਾਸਤੇ। ਸੋ ਐਂ ਕਦੇ ਤੁਹਾਨੂੰ ਮੁੱਖ ਮੰਤਰੀ ਮਿਲਿਆ ਇਦਾਂ ਨੇੜਿਓਂ? ਐਂ ਕਦੇ ਮੁੱਖ ਮੰਤਰੀ ਨੇ ਤੁਹਾਡੇ ਤੇ ਫੁੱਲ ਸਿੱਟੇ ਨੇ? ਨਾ ਨਾ ਨਾ, ਸਾਨੂੰ ਤਾਂ ਡੰਡੇ ਹੀ ਮਿਲੇ ਨੇ ਜਦੋਂ ਮਿਲੇ ਨੇ, ਜਦੋਂ ਮਿਲਿਆ ਲਾਠੀ ਚਾਰਜ ਹੀ ਮਿਲਿਆ। ਸੋ ਕਿਸਾਨਾਂ ਦੇ ਹੱਕ 'ਚ ਖੜੇ ਆ, ਮਜ਼ਦੂਰਾਂ ਦੇ ਹੱਕ 'ਚ ਖੜੇ ਆ, ਦੁਕਾਨਦਾਰਾਂ ਦੇ ਹੱਕ 'ਚ ਖੜੇ ਆ, ਵਪਾਰ ਦੇ। ਕਿਉਂਕਿ ਦੇਖੋ ਜੇ ਕਿਸਾਨ ਖੁਸ਼ ਹੋਊਗਾ, ਉਹਨੂੰ ਫਸਲਾਂ ਦਾ ਭਾਅ ਮਿਲੂ, ਤਾਂ ਖਰੜ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਇਹ ਬਾਜ਼ਾਰ ਸੁੰਨੇ ਹੋ ਜਾਂਦੇ ਆ, ਫਿਰ ਕਿੱਥੋਂ ਦੁਕਾਨਦਾਰੀਆਂ ਚੱਲਣਗੀਆਂ ਜੇ ਜੇਬ 'ਚ ਪੈਸਾ ਹੀ ਨਾ ਹੋਇਆ। ਇਹ ਸਰਕਲ ਹੈ ਇੱਕ, ਇਹ ਸਰਕਲ ਨਹੀਂ ਟੁੱਟਣ ਦੇਣਾ। ਸਾਰੇ ਤਰੱਕੀ ਕਰੀਏ, ਇਕੱਠੇ ਤਰੱਕੀ ਕਰੀਏ। ਅਸੀਂ ਨਫ਼ਰਤ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮ ਦੀ। ਮੈਂ ਦੋ ਸਾਲਾਂ ਦੇ ਕੰਮ ਗਿਣਾਈ ਜਾਂਦਾ ਜੀ, ਦੋ ਸਾਲਾਂ ਦੇ ਸਿਰਫ। ਜਾਂ ਕੇਜਰੀਵਾਲ ਦੇ ਅੱਠ ਸਾਲਾਂ ਦੇ ਕੰਮ ਗਿਣਾਈ ਜਾਂਦੇ ਆ। ਸਕੂਲ ਵਧੀਆ ਬਣ ਗਏ, ਹਸਪਤਾਲ, ਆਮ ਆਦਮੀ ਕਲੀਨਿਕ ਖੁੱਲ ਗਏ, ਦਵਾਈਆਂ ਮੁਫਤ ਮਿਲਣ ਲੱਗ ਗਈਆਂ, ਕਿੱਡਾ ਵੱਡਾ ਕੰਮ ਹੋ ਗਿਆ ਜੀ, ਪੁੰਨ ਦਾ ਕੰਮ ਹੋ ਗਿਆ ਜੀ, ਲੋਕਾਂ ਦੇ ਪੈਸੇ ਬਚਣ ਲੱਗ ਗਏ ਜੀ ਜਿਹੜੇ ਪਹਿਲਾਂ ਲੱਗਦੇ ਸੀ। ਅਸੀਂ ਦੋ ਸਾਲਾਂ ਦੇ ਕੰਮ ਤੇ ਅਸੀਂ ਦੋ ਸਾਲਾਂ ਦੇ ਕੰਮ ਤੇ ਵੋਟਾਂ ਮੰਗ ਰਹੇ ਹਾਂ। ਦੂਜੇ ਪਾਸੇ ਸ਼ਰਮ ਦੀ ਗੱਲ ਹੈ, ਦਸ ਸਾਲ ਪ੍ਰਧਾਨ ਮੰਤਰੀ ਰਹਿ ਕੇ ਮੰਗਲ ਸੂਤਰਾਂ ਤੋਂ ਡਰਾ ਕੇ ਵੋਟਾਂ ਮੰਗ ਰਿਹਾ। ਤੁਹਾਡੇ ਮੰਗਲ ਸੂਤਰ ਖੋਹ ਲੈਣਗੇ, ਲੈ ਦੱਸੋ। ਉਹ ਯਾਰ ਕੋਈ ਸਕੂਲ ਦੀ ਗੱਲ ਕਰ ਲਾ, ਦਸ ਸਾਲਾਂ 'ਚ ਕੋਈ ਨੌਕਰੀ ਦਿੱਤੀ ਹੋਵੇ ਤਾਂ ਦੱਸ ਦੇ, ਦਸ ਸਾਲਾਂ 'ਚ ਕੋਈ ਹਸਪਤਾਲ ਬਣਾਇਆ ਹੋਵੇ ਤਾਂ ਦੱਸ ਦੇ। ਕਦੇ ਸ਼ਮਸ਼ਾਨ, ਕਦੇ ਕਬਰਸਤਾਨ, ਕਦੇ ਹਿੰਦੂ, ਕਦੇ ਮੁਸਲਮਾਨ, ਕਦੇ ਪਾਕਿਸਤਾਨ, ਕਦੇ ਮੰਗਲ ਸੂਤਰ, ਬਸ ਆਹੀ ਚਾਰ ਪੰਜ ਗੱਲਾਂ ਹੁੰਦੀਆਂ ਇਹਨੂੰ। ਇਹਨਾਂ ਨੂੰ ਵੀਰੋ ਪੰਜਾਬ 'ਚ ਨਹੀਂ ਆਪਾਂ ਵੜਨ ਦੇਣਾ। ਇਹ ਪੰਜਾਬ ਦਾ ਭਾਈਚਾਰਾ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ ਆਪਾਂ ਨੂੰ ਆਪਸ 'ਚ, ਪਰ ਆਪਾਂ ਆਪਸ 'ਚ ਲੜਨਾ ਨਹੀਂ, ਕਿਉਂਕਿ ਆਪਣੀਆਂ ਈਦਾਂ, ਆਪਣੀਆਂ ਸੰਗਰਾਂਦਾਂ, ਆਪਣੀਆਂ ਰਾਮਨੌਮੀਆਂ, ਆਪਣੀਆਂ ਹਨੂਮਾਨ ਜਯੰਤੀਆਂ, ਆਪਣੀਆਂ ਕ੍ਰਿਸਮਸਾਂ ਤੇ ਆਪਣੇ ਗੁਰਪੁਰਬ ਸਾਂਝੇ ਨੇ ਵੀਰੋ, ਆਪਾਂ ਸਾਰੇ ਇਕੱਠੇ ਮਨਾਉਂਦੇ ਆ। ਇਹਦੇ ਵਿੱਚ ਆਪਾਂ ਤੇੜ ਨਹੀਂ ਪੈਣ ਦੇਣੀ, ਜੋ ਮਰਜ਼ੀ ਹੋ ਜੇ। ਇਹ ਵੋਟਾਂ ਵਾਸਤੇ ਪਾਉਂਦੇ ਆ। ਸਾਡਾ ਵੀਹ ਰੁਪਈਆਂ ਦਾ ਲੰਗਰ ਗੁਰੂ ਨਾਨਕ ਸਾਹਿਬ ਨੇ ਐਫ ਡੀ ਕਰਾਈ ਸੀ ਵੀਹ ਰੁਪਈਆਂ ਦੀ, ਉੱਥੇ ਕੋਈ ਦੇਖਿਆ ਥੋੜੀ ਜਾਂਦਾ ਕੌਣ ਕਿਹੜੇ ਧਰਮ ਦਾ। ਬਹਿ ਜਾ ਬਈ, ਰੋਟੀ ਵਾਹਿਗੁਰੂ, ਦਾਲ ਵਾਹਿਗੁਰੂ, ਪਾਣੀ ਵਾਹਿਗੁਰੂ, ਜੋ ਮਰਜ਼ੀ ਖਾਓ ਉੱਥੇ। ਤੇ ਵੀਰੋ ਉਹ ਵੀਹ ਰੁਪਈਆਂ ਦਾ ਲੰਗਰ ਨਹੀਂ ਮੁੱਕਣਾ। ਦੁਨੀਆ ਭਰ ਚ ਕੋਈ ਆਫਤ ਆ ਜੇ, ਯੂਕਰੇਨ ਦਾ ਯੁੱਧ ਲੱਗ ਗਿਆ, ਤੁਰਕੀ ਚ ਆ ਗਿਆ ਭੁਚਾਲ, ਬਾਕੀ ਕੌਮਾਂਤਰੀ ਇੰਟਰਨੈਸ਼ਨਲ ਜਿਹੜੀਆਂ ਸੰਸਥਾਵਾਂ ਨੇ ਉਹ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਪਹਿਲਾਂ ਲੱਗ ਜਾਂਦਾ ਜੀ ਉੱਥੇ।
ਇਹ ਧਰਤੀ ਇਹ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ, ਗੁਰੂ ਸਾਹਿਬ ਦੀ ਧਰਤੀ ਹੈ। ਇਹ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਕੁਰਬਾਨੀਆਂ ਵਾਲੀ ਧਰਤੀ ਹੈ, ਲਾ ਮਿਸਾਲ ਕੁਰਬਾਨੀਆਂ ਵਾਲੀ ਧਰਤੀ ਹੈ। ਔਰ ਇੱਥੇ ਗੁਰੂ ਸਾਹਿਬ ਇੱਥੇ ਹੀ ਲੜਾਈਆਂ ਲੜਦੇ ਰਹੇ ਆ ਜ਼ੁਲਮ ਦੇ ਖਿਲਾਫ। ਸੋ ਆਪਾਂ ਨੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਥੋੜਾ ਜਿਹਾ ਚੱਲਣਾ ਹੈ। ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਪੀਰਾਂ ਫਕੀਰਾਂ ਦੀ ਧਰਤੀ ਹੈ। ਆਪਾਂ ਇਸ ਧਰਤੀ ਨੂੰ ਛੱਡ ਕੇ ਭੱਜ ਰਹੇ ਹਾਂ ਸਿਸਟਮ ਤੋਂ ਦੁਖੀ ਹੋ ਕੇ। ਹੁਣ ਜਾਣਾ ਨਹੀਂ, ਹੁਣ ਇੱਥੇ ਹੀ ਰਹਿਣਾ, ਇੱਥੇ ਕੰਮਕਾਰ ਕਰੋ। ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਤੁਸੀਂ ਫੈਕਟਰੀਆਂ ਲਾਓ, ਆਪਦੇ ਕੰਮ ਸ਼ੁਰੂ ਕਰੋ, ਸਰਕਾਰ ਤੁਹਾਡੀ ਹੈਲਪ ਕਰੂਗੀ, ਤੁਹਾਨੂੰ ਬਿਨਾਂ ਬਿਨਾਂ ਵਿਆਜ ਤੋਂ ਕਰਜ਼ੇ ਦੇਵਾਂਗੇ। ਜਦੋਂ ਕਮਾਉਣ ਲੱਗੇ ਉਦੋਂ ਹੌਲੀ ਹੌਲੀ ਕਰਕੇ ਮੋੜ ਦਿਓ, ਕੋਈ ਇਦਾਂ ਦਾ ਫਿਕਰ ਨਹੀਂ ਰੱਖਣਾ। ਸੋ ਵੀਰੋ, ਚਾਹੇ ਵੇਰਕਾ ਹੈ, ਚਾਹੇ ਮਾਰਕਫੈਡ ਹੈ, ਸਭ ਨੂੰ ਅਸੀਂ ਹੁਣ ਫਾਇਦੇ 'ਚ ਲੈ ਆਏ।
ਸ੍ਰੀ ਅਨੰਦਪੁਰ ਸਾਹਿਬ ਤੋਂ ਪਾਰਟੀ ਉਮੀਦਵਾਰ ਮਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਖਰੜ ਵਿਖੇ ਰੋਡ ਸ਼ੋਅ ਕੱਢਿਆ। ਤਾਂ ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਮਾਹੌਲ ਹੈ ਜਿਹੜਾ ਕਿ ਗਰਮਾਉਂਦਾ ਨਜ਼ਰ ਆ ਰਿਹਾ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਅਤੇ ਦੇਸ਼ ਦੇ ਵਿੱਚ ਰੈਲੀਆਂ ਅਤੇ ਰੋਡ ਸ਼ੋਅ ਕੱਢੇ ਜਾ ਰਹੇ ਨੇ।